ਹਾਂਜੀ, ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ। Shirt 2.5 metre, bottom 2.5 metre pure cotton ਦੀ, ਦੁਪੱਟਾ ਮਲਮਲ ਦਾ, 650 ਫ੍ਰੀ ਸ਼ਿਪਿੰਗ। ਤੁਸੀਂ ਇਸ ਸੂਟ ਦਾ ਆਰਡਰ ਕਰ ਸਕਦੇ ਹੋ। ਨੈਕਸਟ ਹੈ, ਇਹ ਵੀ ਕੈਮਰਿਕ ਕਾਟਨ ਦਾ ਸੂਟ ਰਹੇਗਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਔਰ ਮਲਮਲ ਪ੍ਰਿੰਟਡ ਦੁਪੱਟਾ, 650 free shipping in Punjab. Next, all over 5 metre ਇਹ ਸੂਟ ਰਹੇਗਾ ਪਿਓਰ ਕਾਟਨ ਦਾ ਔਰ ਇਸ ਦੇ ਨਾਲ ਫੁੱਲ ਪਿਓਰ ਦੁਪੱਟਾ, ਲੈਸ ਵਰਕ ਹੋਇਆ, 750 ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ। ਏਕੇ ਟੈਕਸਟ ਬ੍ਰਾਂਡ ਦੇ ਇਹ ਸੂਟ ਰਹਿਣਗੇ। ਫੁੱਲ ਲੈਸ ਵਰਕ ਘੇਰਾ, ਨਾਲ ਕੰਟਰਾਸਟ 2.5 ਮੀਟਰ ਬਾਟਮ ਮਿਲੇਗੀ ਵਿਦ ਕੋਟਾ ਡੋਰੀਆ ਦੁਪੱਟਾ, ਸੌਫਟ ਕੁਆਲਿਟੀ ਹੈ, 899 free shipping in Punjab. Next ਹੈ ਜੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਆਲ ਓਵਰ 3.5 ਮੀਟਰ ਵੱਡੇ ਪਣੇ ਦੇ ਇਹ ਸੂਟ ਰਹੇਗਾ ਤੇ ਇਸ ਦਾ ਦੁਪੱਟਾ ਪੂਰੇ ਫੁੱਲ ਸਾਈਜ਼ ਦਾ ਰਹੇਗਾ, ਮਲਮਲ ਦਾ ਦੁਪੱਟਾ ਰਹੇਗਾ। Price 650, free shipping. Screenshot send ਕਰਕੇ ਮੇਰਾ WhatsApp number mention ਹੈ, ਤੁਸੀਂ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਸਮਰ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਆਪਾਂ ਕਲੈਕਸ਼ਨ ਲੈ ਕੇ ਆਉਣੀ ਹੈ ਡੇਲੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਨੈਕਸਟ ਹੈ ਜੀ ਆਪਣੇ ਕੋਲ ਬੀਬਾ ਪ੍ਰਿੰਟਸ ਏਕੇ ਟੈਕਸ ਮਿਕਸ ਐਂਡ ਮੈਚਿੰਗ suit ਰਹਿਣਗੇ। 175 ਸ਼ਰਟ ਰਹੇਗੀ, 2 ਮੀਟਰ ਵੱਡੇ ਪਣੇ ਦੀ ਬਾਟਮ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਸੂਟਾਂ ਦਾ 575 ਫ੍ਰੀ ਸ਼ਿਪਿੰਗ ਦੇ ਨਾਲ ਇਨ ਪੰਜਾਬ। ਪੰਜਾਬ ਵਿੱਚ ਸ਼ਿਪਿੰਗ ਫ੍ਰੀ ਹੈ ਇਹਨਾਂ ਸੂਟਾਂ ਦੀ। ਨੈਕਸਟ ਰਾਮ ਟੈਕਸ ਦੇ ਸੂਟ ਰਹਿਣਗੇ। 2.5 ਮੀਟਰ ਪਿਓਰ ਕਾਟਨ ਜਾਮ ਦੀ ਸ਼ਰਟ ਰਹੇਗੀ। ਸ਼ਰਟ ਤੇ ਲੈਸ ਲਗਾ ਕੇ ਔਰ ਇਸ ਦੇ ਘੇਰੇ ਤੇ ਡਿਜ਼ਾਈਨਿੰਗ ਬਣਾਈ ਹੋਈ ਹੈ। 3 ਮੀਟਰ ਇਸ ਤਰ੍ਹਾਂ ਪਿਓਰ ਕਾਟਨ ਜਾਮ ਦੀ ਬਾਟਮ ਰਹੇਗੀ। ਦੁਪੱਟਾ ਫੁੱਲ ਰਹੇਗਾ ਲੈਸ ਔਰ ਪੱਟੀ ਵਾਲਾ, 2.5 ਮੀਟਰ, 2300, ਸ਼ਿਪਿੰਗ ਆਲ ਇੰਡੀਆ ਇਹਨਾਂ ਸੂਟਾਂ ਦੀ ਫ੍ਰੀ ਹੁੰਦੀ ਆ। ਨੈਕਸਟ ਇਹ ਵੀ ਆਪਣੇ ਕੋਲ ਰਾਮ ਟੈਕਸ ਦੇ ਸੂਟ ਰਹਿਣਗੇ। ਪਿਓਰ ਜਾਮ ਕਾਟਨ, ਘੇਰੇ ਤੇ ਆਰੀ ਵਰਕ ਔਰ ਥ੍ਰੈਡ ਵਰਕ ਹੋਇਆ, ਪ੍ਰਿੰਟਡ ਸ਼ਰਟ ਆ ਔਰ ਨਾਲ ਦੁਪੱਟਾ ਵੀ ਬਹੁਤ ਸੋਹਣਾ ਆਪਾਂ ਟ੍ਰੈਂਡਿੰਗ ਵਾਲਾ ਰੈਡੀ ਕੀਤਾ ਹੋਇਆ। ਬਾਟਮ 3 ਮੀਟਰ ਪਿਓਰ ਕਾਟਨ ਦੀ ਮਿਲੇਗੀ, ਦੁਪੱਟਾ 2.5 ਮੀਟਰ ਮਿਲੇਗਾ ਮਸਲੀਨ ਕਾਟਨ ਦਾ। Price 2175, shipping all India free ਹੈ। Thank you ਜੀ।